ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਦੁੱਗਾਂ ਵਾਲਾ ਵੀ ਫਿੱਟ ਹੋਇਆ ਫਿਰਦਾ ਮਿੱਤਰੋ, ਹੁਣ ਤਾਂ ਖੁਸ਼ੀ ਵੀ ਕੱਲ ਨੂੰ ਖੇਡਣਾਗਾ। ਪੂਰੀ ਜਾਣਕਾਰੀ ਦੇਵਾਂਗੇ ਕੁਝ ਕੁ ਬਾਗੜੀਆਂ ਦੇ ਵਿੱਚ ਜੋ ਬਾਈ ਨੇ ਕਿਹਾ, ਜਿੱਦਾਂ ਮੈਂ ਗੱਲਬਾਤ ਕੀਤੀ ਆ, ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਚੈਂਪੀਅਨਸ਼ਿਪ ਦੀ। ਕੱਲ ਨੂੰ ਦੇਖਣਾ ਨਾ ਭੁੱਲਿਓ, ਇਹ ਗੱਲ ਦੀ ਗਾਰੰਟੀ ਆ ਤੁਹਾਨੂੰ। ਜੋ ਪ੍ਰਬੰਧ ਜੋ ਪਹੁੰਚ ਰਹੇ ਆ ਵੀਰਾਂ ਲਈ, ਉਹਨਾਂ ਲਈ ਵੀ ਖੁਸ਼ਖਬਰੀ ਆ ਵੀ ਜਾਇਓ ਜ਼ਰੂਰ, ਪਰ ਆਏ ਨਾ ਹੋਵੇ ਬਈ ਜੋ ਹੈ ਤੁਹਾਨੂੰ ਉੱਥੇ ਰਹਿਣ ਦਾ ਵੀ ਪ੍ਰਬੰਧ ਹੈਗਾ, ਜੋ ਦੂਰ ਦੂਰ ਤੋਂ ਜਾਣਗੇ। ਸਾਰੀ ਗੱਲਬਾਤ ਕੀਤੀ ਆ। ਨਵੇਂ ਆਏ ਆ ਤਾਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਭਰਾ ਕਰ ਲਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ, ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਬਾਕੀ ਗੱਲ ਕਰੀਏ ਚੈਂਪੀਅਨਸ਼ਿਪ ਕੱਲ ਨੂੰ ਬਾਗੜੀਆਂ ਦੇ ਵਿੱਚ ਆਨੰਦ ਆ ਜਾਣਾ ਤੁਹਾਨੂੰ ਮੈਚ ਦੇਖ ਕੇ, ਕਿਉਂਕਿ ਚੈਂਪੀਅਨਸ਼ਿਪ ਇੱਕ ਜਾਂ ਦੋ ਜਾਂ ਤਿੰਨ ਚਾਰ ਕੀ ਹੁੰਦੀਆਂ ਪੂਰੇ ਸੀਜ਼ਨ ਦੇ Kabaddi ਦੇ ਵਿੱਚ। ਤੇ ਮੇਰੇ ਵੀਰੋ, ਇਸ ਚੈਂਪੀਅਨਸ਼ਿਪ ਦੀਆਂ ਗੱਲਾਂ ਕਿੰਨੇ ਟਾਈਮ ਤੋਂ ਚੱਲਦੀਆਂ, ਜਦੋਂ ਲੰਘ ਜਾਂਦੀ ਹੈ ਇਦੋਂ ਬਾਅਦ ਬਾਗੜੀਆਂ ਦੇ ਚੈਂਪੀਅਨਸ਼ਿਪ ਦੀ ਅਗਲੇ ਸਾਲ ਦੀ ਤਿਆਰੀ ਹੋ ਜਾਂਦੀ ਆ, ਫਿਰ ਦਰਸ਼ਕ ਜੋ ਹੈ ਆਨੰਦ ਲੈਣ ਨੂੰ, ਮੈਚ ਫਿਰ ਦੇਖਣ ਨੂੰ ਉਦਾਂ ਹੀ ਗੱਲਾਂ ਚੱਲ ਪੈਂਦੀਆਂ। ਨਿਊ ਹਾਲੈਂਡ ਟਰੈਕਟਰ ਆ ਬੈਸਟਾਂ ਨੂੰ ਚਾਰ ਲੱਖ, ਤਿੰਨ ਲੱਖ ਪਹਿਲਾ ਤੇ ਦੂਜਾ ਇਨਾਮ ਆ। ਜ਼ਿਲ੍ਹਿਆਂ ਦੀਆਂ ਮੇਰੇ ਖਿਆਲ ਨਾਲ ਸਾਰੀਆਂ ਹੀ ਵਧੀਆ ਟੀਮਾਂ, ਕੋਈ ਆਪਾਂ ਮਾੜੀ ਨਹੀਂ ਕਹਿੰਦੇ, ਕਿਉਂਕਿ ਇਹ Kabaddi ਆ, ਇਹ ਹੋਰ ਖੇਡ ਨਹੀਂ। ਇਹ Kabaddi 'ਚ ਵੱਡੇ ਵੱਡੇ ਮੈਂ ਉਲਟ ਫੇਰ ਹੁੰਦੇ ਦੇਖੇ ਆ। ਕੱਲ ਕਾਲੇ ਦੇ ਵਿੱਚ, ਭੁਲੱਥ ਦੇ ਵਿੱਚ ਮੈਚ ਮੈਚ ਹੋਏ, ਮੇਲਾ ਹੋਇਆ, ਇੰਦਰਜੀਤ ਪ੍ਰੋਗਰਾਮ ਤੇ ਹੀ ਸੀਗਾ, ਵਿਆਹ ਤੇ ਹੀ ਸੀ ਜਾਣੀ ਕਿ ਜਾਗੋ ਤੇ, ਪਰ ਡੀਏਵੀ ਖੇਡੀ ਸੀ ਤੇ ਨਵੇਂ ਮੁੰਡਿਆਂ ਨੇ ਮੇਰੇ ਵੀਰੋ ਮੈਚ ਜਿੱਤਿਆ ਉੱਥੇ, ਤਾਂ ਦਿਲ ਨੂੰ ਖੁਸ਼ੀ ਹੋਈ, ਕਿਉਂਕਿ ਜੇ ਭਰਿਆਂ ਦੇ ਹੀ ਢਿੱਡ ਭਰਾਂਗੇ ਤਾਂ ਉਹਨਾਂ ਉਹਨੂੰ ਜ਼ਿਆਦਾ ਉਨੀ ਨਹੀਂ ਖੁਸ਼ੀ ਹੋਣੀ। ਜੇ ਕੋਈ ਜੋ ਹੈ ਜਿਹਦਾ ਖਾਲੀ ਢਿੱਡ ਆ, ਜੇ ਉਹ ਜਿੱਤੂਗਾ ਤਾਂ ਮੇਰੇ ਵੀਰੋ ਦਿਲ ਹੀ ਖੁਸ਼ ਹੋ ਜੂ। ਬਾਗੜੀਆਂ ਚੈਂਪੀਅਨਸ਼ਿਪ ਤੇ ਵੀ ਜੇ ਕੁਝ ਇਦਾਂ ਹੋਵੇ ਤਾਂ ਦਰਸ਼ਕ ਵੀ ਖੁਸ਼ ਹੋਣਗੇ। ਦੇਖਣਾ ਨਾ ਭੁੱਲਿਓ, ਖਿਡਾਰੀ ਸਾਰੇ ਹੀ ਖੇਡਣੇ ਆ, ਦੁੱਗਾਂ ਵਾਲਾ ਜੱਟ ਵੀ ਖੇਡੂ ਮੇਰੇ ਵੀਰੋ, ਖੁਸ਼ੀ ਵੀ ਖੇਡੂਗਾ, ਸ਼ੀਲੂ ਨਹੀਂ ਖੇਡਦਾ, ਜੱਗੂ ਨਹੀਂ ਖੇਡਦਾ, ਤੇ ਜੋ ਹੈ ਮੇਰੇ ਵੀਰੋ ਪਾਲਾ ਜਲਾਲਪੁਰੀਆ ਨਹੀਂ ਖੇਡਦਾ, ਬੱਗਿਆਂ ਵਾਲਾ ਦੁੱਲਾ, ਇੰਦਰਜੀਤ, ਫਰਿਆਦ, ਸ਼ਾਜੀ, ਸਾਰੇ ਨਾਮਵਰ ਖਿਡਾਰੀ। ਜਲੰਧਰ ਦੀ ਟੀਮ ਵੀ ਕਾਫੀ ਭਾਰੀ ਐਕੀ, ਸੰਗਰੂਰ ਬਰਨਾਲੇ ਵਾਲੇ ਵੀ ਤੋੜ ਪੋੜ ਕਰਨਗੇ ਕੁਛ ਨਾ ਕੁਛ ਇਸ ਵਾਰ। ਮੋਗੇ ਮੁਕਤਸਰ ਵਾਲੇ, ਮਾਲਵੇ ਵਾਲੇ ਵੀ ਕੱਬੇ ਹੀ ਹੋਏ ਵੇ ਆ ਮੇਰੇ ਵੀਰੋ, ਤੇ ਬਠਿੰਡੇ ਮਾਨਸੇ 'ਚ ਜੱਗੂ ਦੀ ਘਾਟ ਜ਼ਰੂਰ ਰੜਕੂਗੀ। ਬਾਕੀ ਮੇਰੇ ਵੀਰੋ ਦੇਖਣਾ ਨਾ ਭੁੱਲਿਓ, ਕੱਲ ਨੂੰ ਗਿਆਰਾਂ ਵਜੇ ਪਹਿਲਾ ਮੈਚ ਸ਼ੁਰੂ ਹੋ ਜਾਣਾ ਸਵੇਰ ਵੇਲੇ ਹੀ, ਤੇ ਤੁਹਾਨੂੰ ਜੋ ਹੈ ਜਾਣਕਾਰੀ ਦੇਣੀ ਸੀ, ਸਾਂਝੀ ਕਰਨੀ ਸੀਗੀ। ਬਾਕੀ ਗਰਾਊਂਡ ਵੀ ਪੂਰਾ ਵਧੀਆ, ਪ੍ਰਬੰਧ ਵੀ ਪੂਰੇ ਟੌਪ ਦੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।